ਗੁਰੂ ਨਾਨਕ ਦੇਵ ਜੀ ਦੀ ਮੁੱਲਾਂ ਦੇ ਨਾਲ ਸਾਖੀ। ਜੇ ਕੋਈ ਪਰਮੇਸ਼ਵਰ ਦੀ ਚਰਚਾ ਕਰਦਾ ਤਾਂ ਗੁਰੂ ਨਾਨਕ ਦੇਵ ਜੀ ਬੜੇ ਰਾਜ਼ੀ ਤੇ ਖੁਸ਼ੀ ਹੁੰਦੇ। ਤਾਂ ਗੁਰੂ ਨਾਨਕ ਦੇਵ ਜੀ ਦੇ ਪਿਤਾ ਮਹਿਤਾ ਕਾਲੂ ਜੀ ਗੁਰੂ ਨਾਨਕ ਦੇਵ ਜੀ ਦੇ ਚਾਲ ਢਾਲ ਦੇਖ ਕੇ ਚਿੱਤ ਵਿੱਚ ਚਿੰਤਾਵਾਨ ਰਹਿਣ ਲੱਗੇ। ਤਾਂ ਰਾਏ ਬੁਲਾਰ ਨੇ ਸੁਣਿਆ ਕਿ ਜੋ ਨਾਨਕ ਜੀ ਦਾ ਬਹੁਤ ਉਦਾਸ ਰਹਿੰਦੇ ਹਨ ਤੇ ਉਹਨਾਂ ਦੀ ਚਿੰਤਾ ਵਿੱਚ ਉਹਨਾਂ ਦੇ ਪਿਤਾ ਮਹਿਤਾ ਕਾਲੂ ਜੀ ਬੜੇ ਦੁਖੀ ਰਹਿੰਦੇ ਹਨ। ਤਾਂ ਰਾਏ ਬੁਲਾਰ ਨੇ ਮਹਿਤਾ ਕਾਲੂ ਜੀ ਨੂੰ ਆਪਣੇ ਕੋਲ ਬੁਲਾਇਆ ਤੇ ਕਿਹਾ, ਹੇ ਕਾਲੂ, ਤੂੰ ਚਿੰਤਾ ਨਾ ਕਰ, ਤੂੰ ਆਪਣੇ ਪੁੱਤਰ ਨੂੰ ਮੁੱਲਾ ਦੇ ਕੋਲ ਫਾਰਸੀ ਪੜ੍ਹਨ ਦੇ ਲਈ ਭੇਜ ਦੇ। ਫਾਰਸੀ ਪੜ੍ਹੇਗਾ ਤੇ ਆਪੇ ਹੀ ਅਕਲਮੰਦ ਹੋ ਜਾਵੇਗਾ ਤੇ ਮੈਂ ਵੀ ਮੁੱਲਾ ਨੂੰ ਫਰਮਾਇਸ਼ ਕਰਾਂਗਾ ਕਿ ਉਹ ਤੇਰੇ ਪੁੱਤਰ ਨੂੰ ਚੰਗੀ ਤਰ੍ਹਾਂ ਪੜ੍ਹਾਉਣ। ਤੇ ਅਗਲੇ ਹੀ ਦਿਨ ਕਾਲੂ ਗੁਰੂ ਨਾਨਕ ਦੇਵ ਜੀ ਨੂੰ ਨਾਲ ਲੈ ਕੇ ਮੁੱਲਾ ਦੇ ਕੋਲ ਚਲਾ ਗਿਆ ਤੇ ਜਾ ਕੇ ਆਖਿਆ, ਸਲਾਮ। ਗੁਰੂ ਨਾਨਕ ਦੇਵ ਜੀ ਨੂੰ ਮੁੱਲਾ ਦੇ ਸਪੁਰਦ ਕਰ ਦਿੱਤਾ ਤੇ ਕਾਲੂ ਨੇ ਮੁੱਲਾ ਨੂੰ ਆਖਿਆ ਕਿ ਮੇਰੇ ਪੁੱਤਰ ਨੂੰ ਆਪ ਜੀ ਫਾਰਸੀ ਦਾ ਇਲਮ ਕਰਾਓ ਤਾਂ ਮੇਰੇ ਉੱਤੇ ਬਹੁਤ ਮਿਹਰਬਾਨੀ ਹੋਵੇਗੀ। ਤਾਂ ਮੁੱਲਾ ਨੇ ਆਖਿਆ, ਕਾਲੂ ਮਹਿਤਾ, ਮੈਂ ਤੇਰੇ ਪੁੱਤਰ ਨੂੰ ਫਾਰਸੀ ਪੜ੍ਹਾਵਾਂਗਾ। ਤੇ ਮਹਿਤਾ ਕਾਲੂ ਜੀ ਨੇ ਇੱਕ ਰੁਪਈਆ ਮੁੱਲਾ ਦੇ ਨਜ਼ਰ ਰੱਖਿਆ। ਤਾਂ ਮੁੱਲਾ ਨੇ ਗੁਰੂ ਨਾਨਕ ਦੇਵ ਜੀ ਨੂੰ ਤਖਤੀ ਦੇ ਦਿੱਤੀ ਤੇ ਉੱਤੇ ਅਲਫ ਥੀ ਯੇ ਤੱਕ ਹਰਫ ਫਾਰਸੀ ਦੇ ਲਿਖ ਦਿੱਤੇ। ਤਾਂ ਗੁਰੂ ਨਾਨਕ ਦੇਵ ਜੀ ਅੰਤਰਜਾਮੀ ਸਨ, ਜਿਨ੍ਹਾਂ ਦੇ ਮਨ ਵਿੱਚ ਚਾਰੋਂ ਵੈਦ, ਸਭ ਕਿਤਾਬਾਂ, ਕੁਰਾਨ ਆਦਿ ਪਹਿਲਾਂ ਤੋਂ ਹੀ ਉਤਪੰਨ ਸਨ ਤੇ ਚੁੱਪ ਕਰਕੇ ਬੈਠ ਕੇ ਤਖਤੀ ਤੇ ਕਾਇਦਾ ਲੈ ਕੇ ਆਪਣੇ ਅੱਗੇ ਰੱਖ ਛੱਡਿਆ। ਜਦੋਂ ਮੁੱਲਾ ਦਾ ਧਿਆਨ ਗੁਰੂ ਨਾਨਕ ਦੇਵ ਜੀ ਉੱਪਰ ਪਿਆ ਤਾਂ ਦੇਖਿਆ ਕਿ ਬਾਕੀ ਲੜਕੇ ਤਾਂ ਆਪੋ ਆਪਣੇ ਕਿਤਾਬਾਂ ਪੜ੍ਹ ਰਹੇ ਸਨ, ਪਰ ਗੁਰੂ ਨਾਨਕ ਦੇਵ ਜੀ ਪਰਮੇਸ਼ਵਰ ਦੇ ਧਿਆਨ ਵਿੱਚ ਚੁੱਪ ਕਰਕੇ ਬੈਠੇ ਹੋਏ ਸਨ। ਤਾਂ ਮੁੱਲਾ ਨੇ ਆਖਿਆ, ਨਾਨਕ ਤਖਤੀ ਕਿਉਂ ਨਹੀਂ ਪੜ੍ਹਦਾ ਤੇ ਸ਼ਬਦ ਯਾਦ ਕਰਕੇ ਕੀ ਸੁਣਾਵਾਂਗਾ? ਤਾਂ ਗੁਰੂ ਜੀ ਬੋਲੇ, ਹੇ ਮੁੱਲਾ ਜੀ, ਮੈਂ ਕੀ ਪੜ੍ਹਾਂ, ਮੈਨੂੰ ਤੁਸੀਂ ਕੀ ਪੜ੍ਹਾਉਂਦੇ ਹੋ? ਤਾਂ ਮੁੱਲਾ ਨੇ ਕਿਹਾ, ਤੈਨੂੰ ਅਲਫ ਥੀ ਲੈ ਕੇ ਯੇ ਤੱਕ ਸਾਰੇ ਹਰਫ ਲਿਖ ਦਿੱਤੇ ਹਨ, ਤੂੰ ਪੜ੍ਹ, ਫਿਰ ਹੋਰ ਕਿਤਾਬ ਪੜ੍ਹਾਵਾਂਗਾ। ਤੇ ਗੁਰੂ ਜੀ ਨੇ ਆਖਿਆ, ਮੁੱਲਾ ਜੀ, ਇਹ ਹਰਫ ਕਿਸ ਕਿਸ ਕੰਮ ਆਵਣਗੇ? ਤਾਂ ਮੁੱਲਾ ਨੇ ਕਿਹਾ, ਨਾਨਕ, ਇਹ ਪੜ੍ਹਿਆ ਅਕਲ ਆਉਂਦੀ ਹੈ। ਤਾਂ ਗੁਰੂ ਨਾਨਕ ਦੇਵ ਜੀ ਨੇ ਉਸੀ ਅਲਫ ਥੀ ਯੇ ਤੱਕ ਜੋ ਹਰਫ ਹੈਸਨ ਸਭ ਕੇ ਖੁਦਾ ਪਰਸਤੀ ਦੇ ਮਾਇਨੇ ਕਰਕੇ ਸੁਣਾਏ। ਤਾਂ ਮੁੱਲਾ ਦੀ ਨਿਸ਼ਾ ਹੋਈ। ਤਾਂ ਮੁੱਲਾ ਆਖਿਆ, ਤੂੰ ਸਭ ਕੁਝ ਆਪ ਪੜ੍ਹਿਆ ਹੈ ਤੇ ਤੈਨੂੰ ਕਿਹਨੇ ਪੜ੍ਹਾਇਆ ਹੈ? ਤੂੰ ਕੁੱਲ ਦੁਨੀਆ ਨੂੰ ਪੜ੍ਹਾਵੇਂਗਾ। ਇਸ ਤੋਂ ਪਸ਼ਚਾਤ ਮੁੱਲਾ ਨੇ ਕਿਹਾ, ਕਾਲੂ, ਇਹ ਤੇਰਾ ਪੁੱਤਰ ਜੋ ਹੈ ਕੋਈ ਬਹੁਤ ਵੱਡਾ ਵਲੀ ਹੋਇਆ ਹੈ। ਇਸ ਨੇ ਹਿੰਦੂ ਅਤੇ ਮੁਸਲਮਾਨ ਦੋਹਾਂ ਨੂੰ ਨਿਵਾਜਣਾ ਹੈ। ਗੰਗਾ ਬਨਾਰਸ ਅਤੇ ਮੱਕਾ ਮਦੀਨਾ ਤੱਕ ਇਸ ਦੀ ਕੀਰਤ ਹੋਵੇਗੀ।
ਮੁੱਲਾ ਜੋ ਕੁਝ ਵੀ ਗੁਰੂ ਨਾਨਕ ਦੇਵ ਜੀ ਨੂੰ ਫੱਟੀ ਉੱਤੇ ਲਿਖ ਕੇ ਦਿੰਦਾ, ਗੁਰੂ ਨਾਨਕ ਦੇਵ ਜੀ ਉਸ ਨੂੰ ਇੱਕ ਵਾਰ ਪੜ੍ਹ ਕੇ ਯਾਦ ਕਰ ਲੈਂਦੇ ਤੇ ਤੁਰੰਤ ਹੀ ਮੁੱਲਾ ਨੂੰ ਸਭ ਕੁਝ ਸੁਣਾ ਦਿੰਦੇ। ਤਾਂ ਮੁੱਲਾ ਇਹ ਸਭ ਕੁਝ ਦੇਖ ਕੇ ਕਹਿੰਦਾ ਕਿ ਇਸ 'ਤੇ ਸਾਹਿਬ ਕੀ ਵੱਡੀ ਇਨਾਇਤ ਹੈ, ਇਹ ਥੋੜ੍ਹੇ ਦਿਨਾਂ ਵਿੱਚ ਹੀ ਸਭ ਕੁਝ ਪੜ੍ਹ ਗਿਆ ਹੈ, ਜੋ ਕਿ ਸਾਰੇ ਬਾਲਕਾਂ ਨੂੰ ਦਸ ਦਸ ਵਰਸ ਲੱਗ ਜਾਂਦੇ ਹਨ ਸਿੱਖਣ ਦੇ ਲਈ। ਇਸ ਦੇ ਉੱਪਰ ਸਾਹਿਬ ਕੀ ਮਿਹਰਬਾਨ ਹੈ। ਅਤੇ ਗੁਰੂ ਜੀ ਪਾਸ ਜੇ ਕੋਈ ਹਿੰਦੂ ਮੁਸਲਮਾਨ ਆਵੇ, ਤਿਸ ਨੂੰ ਗੁਰੂ ਜੀ ਪਰਮੇਸ਼ਵਰ ਦੇ ਰਾਹ ਦੀਆਂ ਨਸੀਹਤਾਂ ਦੇ ਕੇ ਬਾਬੇ ਕੀ ਸਿਫਤ ਸਾਰਾ ਹੀ ਜਹਾਨ ਕਰਨ ਲੱਗ ਪਿਆ। ਸਭ ਕੋਈ ਇਹ ਕਹੇ ਕਿ ਜੋ ਇਹ ਵੱਡਾ ਸਾਹਿਬ ਕਾ ਪਿਆਰਾ ਹੈ। ਗੁਰੂ ਨਾਨਕ ਦੇਵ ਜੀ ਮੁਸਲਮਾਨੀ ਵਿੱਚ ਮੁਸਲਮਾਨਾਂ ਦੀ ਦਿਸ਼ਾ ਕਰੇ, ਹਿੰਦੀ ਵਿੱਚ ਹਿੰਦੂਆਂ ਦੀ ਦਿਸ਼ਾ ਕਰੇ, ਜੇ ਕੋਈ ਮਿਲੇ ਸਭ ਕੋਈ ਸੰਤੋਖਿਆ ਜਾਵੇ। ਗੁਰੂ ਜੀ ਹਿੰਦੀ, ਫਾਰਸੀ, ਤੁਰਕੀ, ਅਰਬੀ ਸਭ ਬੋਲੀ ਵਿੱਚ ਜਵਾਬ ਦਿੰਦੇ ਸਨ। ਜਾਂ ਕਿਤਨੇ ਕੁ ਮਹੀਨੇ ਗੁਜ਼ਰੇ ਤੇ ਗੁਰੂ ਜੀ ਬਹੁਤ ਬੇਸ਼ੁਮਾਰ ਕੇ ਘਰ ਮੇ ਬੈਠ ਗਏ। ਤਾਂ ਕਹਿਣ ਲੱਗੇ, ਕਿਸੇ ਨਾਲ ਨਹੀਂ। ਅਤੇ ਕਾਲੂ ਨੇ ਮੁੱਲਾ ਨੂੰ ਸਦਵਾਇਆ, ਜਿਸ ਮੁੱਲਾ ਪਾਸ ਗੁਰੂ ਜੀ ਪੜ੍ਹਦੇ ਸਨ। ਤਾਂ ਮੁੱਲਾ ਆਇਆ ਤੇ ਮੁੱਲਾ ਕਹਿਣ ਲੱਗਾ, ਗੁਰੂ ਜੀ ਨੂੰ ਝਾੜਾ ਕੀਤਾ, ਪਰ ਗੁਰੂ ਜੀ ਨਾ ਬੋਲੇ ਤੇ ਇੱਕੋ ਗੱਲ ਕਹੀ ਜਾਣ, ਕਿਸੇ ਨਾਲ ਨਹੀਂ। ਅਤੇ ਲੋਕ ਗੁਰੂ ਬਾਬੇ ਜੀ ਨੂੰ ਦੇਖਣ ਵਾਸਤੇ ਆਵਣ ਅਤੇ ਆਖਣ, ਦੇਖੋ ਭਾਈ, ਗੁਰੂ ਨਾਨਕ ਜੀ ਨੂੰ ਕਿਆ ਹੋਇਆ, ਬੋਲਦਾ ਹੈ, ਕਿਸੇ ਨਾਲ ਨਹੀਂ। ਤਾਂ ਮੁੱਲਾ ਨੇ ਪਾਸ ਬੈਠ ਕਰ ਕਿਹਾ, ਹੇ ਨਾਨਕ, ਤੂੰ ਆਪਣੇ ਸਾਹਿਬ ਕੇ ਵਾਸਤੇ ਭੋਰਾ ਹਿੱਕ ਤਾਂ ਬੋਲ ਜੀ। ਜਾਂ ਮੁੱਲਾ ਨੇ ਸਾਹਿਬ ਕਾ ਵਾਸਤਾ ਪਾਇਆ ਤਾਂ ਸ੍ਰੀ ਗੁਰੂ ਬਾਬਾ ਨਾਨਕ ਜੀ ਮੁੱਲਾ ਦੀ ਤਰਫ ਚਸ਼ਮਾ ਲਾਏ ਕਰ ਉੱਠ ਬੈਠਾ। ਤਾਂ ਮੁੱਲਾ ਵੱਡਾ ਖੁਸ਼ ਹੋਇਆ ਅਤੇ ਕਹਿਣ ਲੱਗਾ ਜੋ ਹੇ ਨਾਨਕ ਜੀ, ਤੈਨੂੰ ਰੱਖ ਪੀਰਾਂ ਦੀ ਹੋਵੇ ਅਤੇ ਹੇ ਨਾਨਕ ਜੀ, ਤੂੰ ਤਾਂ ਖੁਦਾਈ ਦਾ ਬਖਸ਼ਿਆ ਹੋਇਆ ਹੈ ਅਤੇ ਤੇਰੇ ਉੱਪਰ ਤਾਂ ਖੁਦਾਈ ਦੀ ਮਿਹਰ ਹੋਈ ਹੈ। ਤੇਰੇ ਨਾ ਬੋਲਣੇ ਕਰਕੇ ਲੋਕ ਬਹੁਤ ਰੰਜ ਹੁੰਦੇ ਹਨ, ਤੂੰ ਇੱਕ ਭੋਰਾ ਕੁ ਤਾਂ ਬੋਲ। ਤਾਂ ਗੁਰੂ ਨਾਨਕ ਦੇਵ ਜੀ ਨੇ ਰਾਗ ਤਿਲੰਗ ਵਿੱਚ ਸ਼ਬਦ ਕਿਹਾ, ਰਾਗ ਤਿਲੰਗ ਮਹੱਲਾ ਪਹਿਲਾ ਘਰ ਪਹਿਲਾ। ਜਕ ਅਰਜ ਗੁਫਤਮ ਪੇ ਪੇਸਤੋ ਦਰਗੋਸ ਕੁਨ ਕਰਤਾਰ, ਹੱਕਾ ਕਬੀਰ ਕਰੀਮ ਤੂੰ ਬੇਅਬ ਪਰਵਰਦਿਗਾਰ। ਤਿਸ ਦਾ ਪਰਮਾਤਮ। ਗੁਰੂ ਨਾਨਕ ਦੇਵ ਜੀ ਕਹਿੰਦੇ ਹਨ ਜੋ ਹੇ ਸਾਹਿਬ ਜੀ, ਤੇਰੇ ਪਾਸ ਮੇਰੀ ਇੱਕ ਬੇਨਤੀ ਅਰਜ਼ ਹੈ, ਸੋ ਤੂੰ ਕੰਨ ਦੇਕਰ ਸੁਣ ਜੀ। ਤੂੰ ਕੈਸਾ ਹੈ ਕਿ ਕਰਤਾਰ ਕਰਨ ਕਾਰਨ ਹੈ ਜੀ ਅਤੇ ਇਹ ਬੰਦਾ ਐਬਾਂ ਦਾ ਭਰਿਆ ਹੋਇਆ ਹੈ। ਤੂੰ ਬੇਆਬ ਹੈ ਜੀ, ਜਿਤਨੇ ਜੀਵ ਹੈ ਤਿਨਾਂ ਦੀ ਪਰਮੇਸ਼ਵਰ ਕਰਤਾ ਹੈ ਅਰ ਤੇਰੇ ਬਿਨਾਂ ਹੋਰ ਕੋਈ ਨਹੀਂ। ਤਾਂ ਫਿਰ ਮੁੱਲਾ ਨੇ ਕਿਹਾ, ਹੇ ਨਾਨਕ ਜੀ, ਤੇਰੇ ਗਮ ਖਾਵਣੇ ਨਾਲ ਸਭ ਲੋਕ ਦਿਲਗੀਰ ਹੋਏ ਹਨ, ਸੋ ਤੂੰ ਉੱਠ ਬੈਠ। ਤਾਂ ਗੁਰੂ ਨਾਨਕ ਦੇਵ ਜੀ ਦੀ ਦੂਜੀ ਗੁਰੂ ਨਾਨਕ ਦੇਵ ਜੀ ਨੇ ਦੂਜੀ ਪੌੜੀ ਆਖੀ। ਦੁਨੀਆ ਮੁਕਾਮੇ ਫਾਨੀ ਤਹਿਕੀਕ ਦਿਲਦਾਨੀ ਮਮਸੂਰ ਮੋਇ ਅਜਰਾਇਲ ਗਿਰਫਤ ਹੈ ਦਿਲ ਹੇਚ ਨਾ ਦਾਨੀ ਰਹਾਉ। ਤਿਸ ਕਾ ਪਰਮਾਤਮਾ।
ਗੁਰੂ ਨਾਨਕ ਜੀ ਕਹਿੰਦੇ ਹਨ, ਸੁਣੋ ਮੁੱਲਾ ਜੀ, ਮੈਂ ਕਿਸ ਨਾਲ ਬੋਲਾਂ, ਦੁਨੀਆ ਤੇ ਫਨਾ ਹੁੰਦੀ ਜਾਂਦੀ ਹੈ। ਇਹ ਬਾਤ ਮੈਂ ਤਹਿਕੀਕ ਦਿਲ ਨਾਲ ਲਾਈ ਕੇ ਦੇਖੀ ਹੈ। ਇਸ ਬੰਦੇ ਕੇ ਸਿਰ ਦੇ ਵਾਲ ਫਰਿਸ਼ਤੇ ਨੇ ਹੱਥ ਵਿੱਚ ਫੜੇ ਹੋਏ ਹਨ, ਪਕੜ ਕਰ ਲਈ ਖੜਾ ਹੈ, ਬਿੰਦ ਹਿੱਕ ਜਾਂ ਚੱਸੇ ਵਿੱਚ ਲੈ ਜਾਵੇਗਾ। ਸੁਣੋ ਮੁੱਲਾ ਜੀ, ਇਸ ਬਾਤ ਕੀ ਖਬਰ ਇਸ ਮਨੁੱਖ ਕੋ ਹਰਗਿਜ਼ ਨਹੀਂ ਜੋ ਮੇਰੇ ਸਿਰ ਦੇ ਵਾਲ ਅਜ਼ਰਾਈਲ ਦੇ ਹੱਥ ਵਿੱਚ ਹਨ। ਮੈਨੂੰ ਆਪਣੇ ਮਨ ਕੀ ਖਬਰ ਨਹੀਂ ਜੋ ਮੇਰਾ ਕੀ ਹਾਲ ਹੋਵੇਗਾ। ਇਹ ਹੈਰਾਨਗੀ ਮੈਨੂੰ ਲੱਗ ਰਹੀ ਹੈ ਜੋ ਬੰਦੇ ਨੂੰ ਹੋਰ ਕੁਛ ਕੀ ਕੂੰ ਸੁੱਝਦਾ ਹੈ। ਤਾਂ ਮੁੱਲਾ ਨੇ ਕਿਹਾ, ਨਾਨਕ ਜੀ, ਤੂੰ ਤਾਂ ਅਜੇ ਛੋਟਾ ਹੈ, ਇਹਨਾਂ ਬੰਦਗੀਆਂ ਵਿੱਚ ਅਜੇ ਨਾ ਪੈ। ਜਾਂ ਤੂੰ ਪੁਰਜਵਾਨ ਹੋਵੇਂਗਾ, ਜੋ ਕੁਝ ਤੇਰਾ ਜੀਅ ਵਿੱਚ ਆਵੇ ਤੂੰ ਕਰ ਲਵੇਂ। ਗੁਰੂ ਨਾਨਕ ਦੇਵ ਜੀ ਨੇ ਕਿਹਾ, ਹੇ ਮੁੱਲਾ ਜੀ, ਜੇ ਕੋਈ ਕਿਸੇ ਸਾਹਿਬ ਦਾ ਦਾਸ ਹੁੰਦਾ ਹੈ, ਭਾਵੇਂ ਉਹ ਦਿਨਾਂ ਵਿੱਚ ਛੋਟਾ ਵੀ ਹੋਵੇ, ਪਰ ਜਿੱਥੋਂ ਤੱਕ ਉਸ ਦੀ ਪਹੁੰਚ ਹੁੰਦੀ ਹੈ ਤਿੱਥੋਂ ਤਾਈਂ ਆਪਣੇ ਸਾਹਿਬ ਦੀ ਖਿਦਮਤ ਵਿੱਚ ਨਾ ਰਹੇ ਤਾਂ ਹਰਾਮਖੋਰ ਹੁੰਦਾ ਹੈ। ਤਾਂ ਮੁੱਲਾ ਨੇ ਕਿਹਾ, ਬਾਤ ਤਾਂ ਨਾਨਕ ਜੀ ਤੂੰ ਠੀਕ ਕਰ ਰਿਹਾ ਹੈ। ਸ਼੍ਰੀ ਨਾਨਕ ਦੇਵ ਜੀ ਨੇ ਆਖਿਆ, ਸੁਣੋ ਮੁੱਲਾ ਜੀ, ਜਦ ਇਸ ਨੂੰ ਅੰਤ ਸਮੇਂ ਅਜ਼ਰਾਈਲ ਫੜੇਗਾ, ਉਸ ਸਮੇਂ ਇਸ ਦੀ ਸਹਾਇਤਾ ਕੋਈ ਵੀ ਨਹੀਂ ਕਰ ਸਕਦਾ ਅਰ ਨਾ ਕੋਈ ਵੀ ਇਸ ਉਸ ਵੇਲੇ ਯਾਰ ਹੀ ਬਣਦਾ ਹੈ, ਨਾ ਕੋ ਮਿੱਤਰ ਬਿਨਾਂ ਪਰਮੇਸ਼ਵਰ ਪਰਮੇਸ਼ਵਰ ਦੇ ਨਾਮ ਤੋਂ ਬਿਨਾਂ ਹੋਰ ਕੋਈ ਨਹੀਂ ਛੁਡਾ ਸਕਦਾ। ਤਾਂ ਮੁੱਲਾ ਨੇ ਕਿਹਾ, ਨਾਨਕ ਜੀ, ਜਿਸ ਪਰ ਸਾਹਿਬ ਮਿਹਰ ਕਰੇ ਤਿਸੀ ਕੋ ਛੁਡਾਵੇ ਹੈ, ਪਰ ਤੂੰ ਅਜੇ ਬਾਲਕ ਹੈ, ਤੇਰੇ ਪਰ ਖੁਦਾਈ ਦੀ ਮਿਹਰ ਹੋਈ ਹੈ ਜੋ ਤੈਂ ਮਾਸੂਮ ਉਮਰ ਵਿੱਚ ਸਾਹਿਬ ਨੂੰ ਪਾਇਆ ਹੈ। ਅਮਲ ਸਾਹਿਬ ਸੱਚੇ ਨੇ ਤੈਨੂੰ ਨੇਕ ਦਿੱਤੇ ਹਨ ਅਤੇ ਤੇਰੇ ਪਾਸੋਂ ਬਦੀ ਕੋਈ ਨਹੀਂ ਹੋਈ ਆਵੇਗੀ। ਤਾਂ ਬਾਬਾ ਜੀ ਨੇ ਤੀਸਰੀ ਪੌੜੀ ਆਖੀ। ਜਨ ਪਿਸਰ ਪਦਰ ਬਿਦਾਰਦਾ ਕਸ ਨੇਸ ਦਸਤਗੀਰ, ਆਖਿਰ ਬੇਅਫਤਮ ਕਸ ਨਾ ਦਾਰਦ ਚੂ ਸਵਦ ਤਕਦੀਰ। ਸਭ ਰੋਜ਼ ਗਸ਼ਤਮ ਦਰ ਹਵਾ ਕਰਦੇਮ ਬਦੀ ਖਿਆਲ, ਕਾਹੇ ਨਾ ਨੇਕੀ ਕਾਰ ਕਰਦਮ ਮਮ ਈਨ ਚਿਨੀ ਅਹਿਵਾਲ ਤਿਸ ਕਾ ਪਰਮਾਤਮ। ਸੁਣੋ ਮੁੱਲਾ ਜੀ, ਇਹ ਬੰਦਾ ਅਵਾਈਆ ਹੀ ਗੱਲਾਂ ਵਿੱਚ ਰਹਿੰਦਾ ਹੈ, ਅੱਠਾਂ ਪਹਿਰਾਂ ਵਿੱਚ ਇੱਕ ਘੜੀ ਵੀ ਪਰਮੇਸ਼ਵਰ ਜੀ ਨੂੰ ਯਾਦ ਨਹੀਂ ਕਰਦਾ ਅਤੇ ਅਰ ਪਰਾਈਆਂ ਹੀ ਬਦੀਆਂ ਵਿੱਚ ਰਹਿੰਦਾ ਹੈ ਅਤੇ ਇੱਕ ਘੜੀ ਵੀ ਨੇਕੀ ਨਹੀਂ ਹੋਈ ਆਵਦੀ। ਅਰ ਸੁਣੋ ਮੁੱਲਾ, ਮੇਰਾ ਤਾਂ ਇਹ ਫਹਿਲ ਹਨ, ਇਹੋ ਜਿਹਾ ਮੈਂ ਸਾਹਿਬ ਦਾ ਬਜੇਗਾਰ ਹਾਂ। ਤਾਂ ਫਿਰ ਮੁੱਲਾ ਨੇ ਕਿਹਾ, ਹੇ ਨਾਨਕ ਜੀ, ਤੂੰ ਸਾਹਿਬ ਦੇ ਨਾਲ ਸਹੀ ਹੋਇਆ ਹੈ। ਤਾਂ ਗੁਰੂ ਨਾਨਕ ਦੇਵ ਜੀ ਨੇ ਚੌਥੀ ਪੌੜੀ ਆਖੀ। ਬਦਬਖਤ ਹਮਚੋ ਬਖੀਲ, ਗਾਫਿਲ ਬੇਨਜ਼ਰ ਬੇਬਾਕ, ਨਾਨਕ ਬਗੋਯਦ ਜਨ ਤੁਰਾ ਤੇਰੇ ਚਾਕਰਾ ਭਾ ਖਾਕ ਤਿਸ ਕਾ ਪਰਮਾਤਮ।
ਗੁਰੂ ਨਾਨਕ ਦੇਵ ਜੀ ਕਹਿੰਦੇ ਹਨ, ਮੁੱਲਾ ਜੀ, ਪਰਮੇਸ਼ਵਰ ਜੀ ਕੇ ਬੂਝਨੇ ਕੀ ਬਾਤ ਇਸ ਬੰਦੇ ਕੋ ਐਸਾ ਨਹੀਂ ਹੈ, ਪਰ ਇਹ ਬੰਦਾ ਹਰ ਕਿਸੇ ਦੀ ਬਖੀਲੀ ਕਰਦਾ ਹੈ ਅਰ ਅੱਠੇ ਪਹਿਰ ਗਫਲਤ ਵਿੱਚ ਹੀ ਰਹਿੰਦਾ ਹੈ, ਹਰ ਕਿਸੇ ਦਾ ਬੁਰਾ ਹੀ ਚਿਤਵਦਾ ਰਹਿੰਦਾ ਹੈ ਅਰ ਬਦਨਜ਼ਰ ਵੀ ਵੇਖਦਾ ਰਹਿੰਦਾ ਹੈ। ਸੋ ਇਹ ਬੰਦਾ ਗਫਲਤ ਕਾ ਮਾਰਿਆ ਹੋਇਆ ਬੇਬਾਕ ਹੋਇਆ ਫਿਰਦਾ ਹੈ। ਸੁਣੋ ਮੁੱਲਾ ਜੀ, ਇਹ ਬੰਦਾ ਸਾਹਿਬ ਦੀ ਸਿਫਤ ਨਹੀਂ ਬੁੱਝ ਸਕਦਾ ਅਰ ਜੋ ਸਾਹਿਬ ਕੇ ਖਾਸ ਬੰਦੇ ਹਨ ਸੋ ਅੱਠੇ ਪਹਿਰ ਮਰਨ ਨੂੰ ਯਾਦ ਕਰਦੇ ਰਹਿੰਦੇ ਹਨ। ਸੋ ਮੈਂ ਉਹਨਾਂ ਦੇ ਪੈਰਾਂ ਦੀ ਖਾਕ ਹਾਂ ਤੇ ਜੇ ਉਹ ਮੇਰੇ ਉੱਪਰ ਮਿਹਰਬਾਨ ਹੋਵਣ ਤਾਂ ਮੈਂ ਨਿਹਾਲ ਹੋਵਾਂ। ਅਤੇ ਇਹ ਬੰਦਾ ਬੇਬਾਕ ਹੋਇਆ ਫਿਰਦਾ ਹੈ ਅਤੇ ਅਜੇ ਇਸ ਬੰਦੇ ਨੇ ਬਾਕੀ ਦੇਣੀ ਹੈ ਅਰ ਇਹ ਬੰਦਾ ਕਹਿੰਦਾ ਹੈ ਕਿ ਮੈਂ ਬਾਕੀ ਨਹੀਂ ਦੇਣੀ ਹੁੰਦੀ, ਸੋ ਬੇਗਮ ਹੋਏ ਫਿਰਦਾ ਹੈ। ਅਤੇ ਸੁਣੋ ਮੁੱਲਾ ਜੀ, ਮੇਰੀ ਅਰਜ਼ ਸਾਹਿਬ ਅੱਗੇ ਇਹ ਹੈ ਕਿ ਜੋ ਸਾਹਿਬ ਦੇ ਚਾਕਰਾਂ ਦੇ ਪੈਰਾਂ ਦੀ ਖਾਕ ਹੋਵਾਂ ਅਰ ਮੇਰੇ ਮਨ ਵਿੱਚ ਗਰੀਬੀ ਵਸੇ। ਤਾਂ ਮੁੱਲਾ ਨੇ ਆਖਿਆ, ਹੇ ਨਾਨਕ ਜੀ, ਤੂੰ ਤਾਂ ਸਾਹਿਬ ਕੋ ਮਿਲਿਆ ਹੋਇਆ ਹੈ ਅਤੇ ਸਾਡਾ ਖਸਮਾਨਾ ਤੁਸਾਂ ਹੀ ਕਰਨਾ ਹੈ ਸੱਚੀ ਦਰਗਹਿ ਵਿੱਚ। ਤਾਂ ਗੁਰੂ ਨਾਨਕ ਦੇਵ ਜੀ ਕਿਹਾ, ਸੁਣੋ ਮੁੱਲਾ ਜੀ, ਤੁਸੀਂ ਵੀ ਸਾਹਿਬ ਨੂੰ ਯਾਦ ਕਰਿਆ ਕਰੋ ਤਾਂ ਤੇਰਾ ਵੀ ਭਲਾ ਹੋਵੇਗਾ ਤੇ ਦਰਗਾਹ ਵਿੱਚ ਅਸੀਂ ਵੀ ਤੇਰੀ ਸਹਾਇਤਾ ਕਰਾਂਗੇ। ਇਹ ਵਾਰਤਾ ਮੁੱਲਾ ਨੇ ਸੁਣਕਰ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਉੱਤੇ ਮੱਥਾ ਟੇਕਿਆ ਅਤੇ ਆਪਣੇ ਘਰ ਨੂੰ ਚਲਾ ਗਿਆ। ਅਤੇ ਬਾਬਾ ਜੀ ਦੇ ਉਪਦੇਸ਼ ਕਰਨੇ ਕਰ ਮੁੱਲਾ ਦੇ ਮਨ ਦੀ ਪਰਮੇਸ਼ਵਰ ਦੀ ਤਰਫ ਲਿਵ ਲੱਗ ਗਈ। ਵਿਸ਼ਿਆਂ ਨੂੰ ਛੋੜ ਕੇ ਇੱਕ ਮਨ ਹੋ ਕੇ ਪਰਮੇਸ਼ਵਰ ਸਿਮਰਨੇ ਲੱਗਾ। ਅੰਤਕਾਲ ਭਗਵਾਨ ਜੀ ਕੇ ਧਾਮ ਕੋ ਗਿਆ। ਬੋਲੋ ਭਾਈ ਜੀ ਵਾਹਿਗੁਰੂ।